ਬੋਲੇ ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸ਼੍ਰੀ ਨਗਰ ਸਾਹਿਤ ਗੁਰੂ ਮਹਾਰਾਜ ਦੀ ਸਵਾਰੀ ਗੁਰੂ ਮਹਾਰਾਜ ਦਾ ਸੂਪ ਨਗਰ ਕੀ ਕੰਦਰੂਕ ਵਿੱਚ ਜੋ 19 ਤਰੀਕ ਨੂੰ ਅਥੋਂ ਚੱਲਿਆ ਸੀਗਾ ਉਹ ਯਾਤਰਾ ਚੱਲਦੀ ਚੱਲਦੀ ਹੈ ਜੇ ਸ਼ਰਪੋਜ਼ਲੇ ਟਾਂਡਾ ਉਹਕੇ ਗੁਰਦੁਆਰਾ ਆਂਪੁਰ ਕਿੜਾ ਸਾਹਿ ਪਹੁੰਚ ਗਈ ਹੈਗੀ ਆ ਤੇ ਹੁਣ ਜਿਹੜੀ ਅਗਲੀ ਜਿਹੜੀ ਯਾਤਰਾ ਹੁਣੀ ਇਥੋਂ ਟਾਂਡਾ ਹਲਕੇ ਤੋਂ ਨਿਕਲ ਕੇ ਸ਼ਾਮਚਾ ਸੀ ਪ੍ਰਸ਼ਾਰਪੁਰ ਚਬੇਵਾਲ ਗਰਸਿੰਗਾ ਰਹੀ ਅੱਜ ਸਾਬ ਨੂੰ ਸ਼੍ਰੀ ਨਨਪੁਰ ਸਾਹਿਬ ਉੱਥੇ ਪਹੁੰਚ ਜਾ ਰਹੀ ਹੈਗੀਆ ਤੇ ਮੈਂ ਕਹੂੰਗਾ ਕਿ ਬੜਾ ਅਦਭੁਤ ਤੇ ਬੜਾ ਲੋਕਿਕ ਤੇ ਬੜਾ ਭਾਗਾ ਵਾਲਾ ਸਮਾਂ ਆ ਕਿ ਅਸੀਂ ਆਪਾਂ 90 ਪਾਸ਼ੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੇ ਨਾਲ ਉਹਨਾਂ ਦੇ ਦੇ ਤਿੰਨ ਸਿੱਖ ਸੀਗੇ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਾਰੇ ਨਗਰ ਕੀਰਤਨ ਸਾਰੇ ਸਮਾਗਮ ਉਹਨਾਂ ਨੂੰ ਸਮਰਪਿਤ ਤੇ ਮੈਂ ਉਹਗਾ ਕਿ ਇੱਕ ਇਹੋ ਜਿਹਾ ਪਰਿਵਾਰ ਆ ਜਿੱਥੇ ਕਿ ਗੁਰੂ ਸਾਹਿਬ ਜੀ ਨੇ ਖੁਦ ਆਪ ਤੇ ਉਹਨਾਂ ਦੀ ਤਰ੍ਹਾਂ ਪਤਨੀ ਜੀ ਤੇ ਉਹਨਾਂ ਦੇ ਬੇਟੇ ਜੀ ਦਸਵੇਂ ਪਾਛੇ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪੂਰੇ ਪਰਿਵਾਰ ਨੇ ਜੇਸੀ ਗੱਲ ਕਰੀਏ ਤਿੰਨ ਪੀੜੀਆਂ ਨੇ ਸਹਾਰਾ ਦਿੱਤੀ ਆ ਆਪਣਾ ਬੰਦਸ ਉਹਨਾਂ ਨੇ ਆਪਣਾ ਕੁਰਬਾਨ ਕਰਤਾ ਸਿੱਖੋਂ ਲਈ ਸਿੱਖਤ ਰਮ ਲਈ ਤੇ ਮੈਂ ਬੇਨਤੀ ਕਰਾਂ ਕਿ ਸਾਰੇ ਸੰਗਤ ਨੂੰ ਜਿਵੇਂ ਅਸੀਂ ਉਹਨਾਂ ਦੀ ਯਾਦ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਜੀਵਨ ਨੂੰ ਦੇਖਦੇ ਹੋਏ ਉਹਨਾਂ ਦੀ ਸਿੱਖਿਆ ਨੂੰ ਦੇਖਦੇ ਹੋਏ ਅਸੀਂ ਸਾਰੇ ਰਲ ਕੇ ਅਸੀਂ ਆਪਾਂ ਇਸ ਸਮਾਗਮ ਵਿੱਚ ਅਸੀਂ ਆਪਾਂ ਹਾਜ਼ਰੀ ਲਗਾਈਏ ਤੇ ਗੁਰੂ ਮਹਾਰਾਜ ਜੀ ਦਾ ਸ਼ਹਿਵਾਦ ਨਿਗੀ ਜੀ